ਦੇਖੋ, ਸਵਾਲ ਇਹ ਹੈ, ਤੁਸੀਂ ਬੜੇ ਸਿਆਣੇ ਪੱਤਰਕਾਰ ਸਾਰੇ ਇਕੱਠੇ ਹੋਏ ਹੋ। ਸਭ ਤੋਂ ਵੱਡੀ ਇੰਪੋਰਟੈਂਟ ਗੱਲ ਇਹ ਹੈ ਕਿ ਜਿਹੜੀ ਅਸੀਂ ਐਮਐਸਪੀ ਦੀ ਮੰਗ ਮੰਗ ਰਹੇ ਸੀ, ਉਹਨਾਂ ਦੀ ਨਿਗਾਹ 'ਚ ਜ਼ਰੂਰ ਹੋ ਸਕਦਾ, ਕਿਉਂਕਿ ਸਰਕਾਰਾਂ ਹੋਰ ਐਂਗਲ ਤੋਂ ਸੋਚਦੀਆਂ ਨੇ, ਲੇਕਿਨ ਸਾਡਾ ਮੰਨਣਾ ਤੇ ਜੇ ਡਿਬੇਟ ਹੋਣੀ ਹੈ, ਅਸੀਂ ਡਿਬੇਟ ਸਿੱਧ ਕਰਕੇ ਵਿਖਾਵਾਂਗੇ ਵੀ ਇਹ ਮੁੱਦਾ ਛੋਟਾ ਹੈ ਜਾਂ ਵੱਡਾ ਹੈ। ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮੰਗ ਰਹੇ ਸੀ ਤੇ ਮੰਗ ਰਹੇ ਸੀ ਕੇਂਦਰ ਤੋਂ, ਪੰਜਾਬ ਸਰਕਾਰ ਨਾਲ ਸਾਡਾ ਕੋਈ ਰੌਲਾ ਨਹੀਂ ਸੀ। ਪੰਜਾਬ ਸਰਕਾਰ ਨੇ ਉਸ ਅੱਗ ਨੂੰ ਹੱਥ 'ਚ ਪਾਇਆ ਔਰ ਸਾਡਾ ਧਰਨਾ ਉਠਾਉਣ ਦੀ ਕੋਸ਼ਿਸ਼ ਕੀਤੀ। ਹੁਣ ਉਹ ਮੰਗ ਕੀ ਸੀ ਸਾਡੀ? ਸਾਡੇ ਮਾਹਰ ਕਹਿ ਰਹੇ ਨੇ, ਐਗਰੀਕਲਚਰ ਯੂਨੀਵਰਸਿਟੀ ਦੇ ਸਾਬਕਾ ਵਾਈਸ ਚਾਂਸਲਰ ਸਰਦਾਰਾ ਸਿੰਘ ਜੌਹਲ, ਉਹਨਾਂ ਨੇ ਇਹ ਕਿਹਾ ਕਿ ਪਾਣੀ ਗਿਆ, ਕੇਵਲ ਪੰਦਰਾਂ ਸੋਲਾਂ ਸਾਲ ਤੱਕ ਹੀ ਪਾਣੀ ਪੀਣ ਜੋਗਾ ਸਾਡੇ ਕੋਲੇ ਹੈ, ਸਿਰਫ ਪੰਦਰਾਂ ਸੋਲਾਂ ਸਾਲ ਦਾ। ਹੁਣ ਜੇ ਪੰਦਰਾਂ ਸਾਲ ਦਾ ਪਾਣੀ ਹੈ ਸਾਡੇ ਕੋਲੇ ਬਾਕੀ, ਤੇ ਇੱਕ ਕਿਲੋ ਚੌਲ ਪੈਦਾ ਕਰਨ ਤੇ ਜਦੋਂ ਤਿੰਨ ਹਜ਼ਾਰ ਲੀਟਰ ਜਾਂ ਪੈਂਤੀ ਸੌ ਲੀਟਰ ਪਾਣੀ ਲੱਗ ਰਿਹਾ ਹੋਵੇ, ਤਾਂ ਇਹਦਾ ਮਤਲਬ ਪਾਣੀ ਤਾਂ ਗਿਆ। ਕਿੰਨਾ ਕੁ ਚਿਰ ਅਸੀਂ ਚੌਲ ਪੈਦਾ ਕਰਕੇ ਦੇਈ ਚੱਲਾਂਗੇ ਲੋਕਾਂ ਨੂੰ? ਇਹ ਪਾਣੀ ਬਚਾਉਣਾ ਹੈ ਜੇ ਤਾਂ ਸਾਨੂੰ ਡਾਈਵਰਸੀਫਿਕੇਸ਼ਨ ਵੱਲ ਜਾਣਾ ਪਏਗਾ, ਤੇ ਡਾਈਵਰਸੀਫਿਕੇਸ਼ਨ ਵੱਲ ਤਦ ਹੀ ਕਿਸਾਨ ਜਾਏਗਾ ਅਗਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣੇਗਾ। ਤਾਂ ਅੰਦਾਜ਼ਾ ਲਾ ਕੇ ਦੱਸੋ, ਪਾਣੀ ਮੇਰੇ ਬੱਚੇ ਨੇ ਨਹੀਂ ਇਕੱਲੇ ਨੇ, ਪਾਣੀ ਹਰ ਮੁਲਾਜ਼ਮ ਦੇ ਬੱਚੇ ਨੇ ਪੀਣਾ, ਹਰ ਪੱਤਰਕਾਰਤਾ ਦੀ ਲਾਈਨ ਦੇ ਕਿਸੇ ਨੌਜਵਾਨ ਦੇ ਬੱਚੇ ਨੇ ਵੀ ਪੀਣਾ, ਹਰ ਅਫਸਰ ਦੇ ਬੱਚੇ ਨੇ ਪੀਣਾ, ਹਰ ਪੋਲੀਟੀਸ਼ੀਅਨ ਦੇ ਬੱਚੇ ਨੇ ਪੀਣਾ, ਹਰ ਮਜ਼ਦੂਰ ਦੇ ਬੱਚੇ ਨੇ ਪੀਣਾ, ਹਰ ਵਰਗ ਦੇ ਬੰਦੇ ਨੇ ਪਾਣੀ ਪੀਣਾ। ਅਸੀਂ ਉਹ ਪਾਣੀ ਬਚਾਉਣ ਵਾਸਤੇ ਲੜਾਈ ਲੜ ਰਹੇ ਹਾਂ ਕਿ ਸਾਡਾ ਪਾਣੀ ਬਚਿਆ ਰਹੇ। ਤਾਂ ਇਹ ਦੱਸੇ ਮੈਨੂੰ ਜਿਹੜੇ ਕਹਿ ਰਹੇ ਨੇ ਕਿ ਮੁੱਦਾ ਬੜਾ ਛੋਟਾ ਹੈ, ਇਹ ਤਾਂ ਪੂਰੇ ਪੰਜਾਬ ਦੇ ਲੋਕਾਂ ਦੇ ਜੀਵਨ ਬਚਾਉਣ ਦੀ ਲੜਾਈ ਲੜ ਰਹੇ ਹਾਂ, ਇਹਨੂੰ ਕਿਵੇਂ ਛੋਟਾ ਮੁੱਦਾ ਕਹਿ ਸਕਦੇ ਨੇ?
ਡੱਲੇਵਾਲ ਸਾਹਿਬ ਜੀ,
ਅਗਰ ਦੂਸਰੀ ਕ੍ਰੌਪਸ ਦੇ ਉੱਤੇ, ਸਾਰੀਆਂ ਕ੍ਰੌਪਸ ਦੇ ਉੱਤੇ ਐਮਐਸਪੀ ਗਰੰਟੀ ਬਣ ਜੇ, ਸਾਨੂੰ ਉਹਨਾਂ ਦਾ ਰੇਟ ਸਰਕਾਰ ਝੋਨੇ ਨਾਲੋਂ ਵੱਧ ਦੇਣਾ ਸ਼ੁਰੂ ਕਰ ਦੇਵੇ, ਲੋਕ ਆਪਣੇ ਆਪ ਝੋਨਾ ਛੱਡ ਕੇ ਇਧਰ ਨੂੰ ਆ ਜਾਣਗੇ। ਉਹ ਜ਼ਬਰਦਸਤੀ ਮੋੜਨ ਦੀ ਕੋਸ਼ਿਸ਼ ਨਾ ਕਰੇ ਸਰਕਾਰ।
ਉਹਦੀ ਮਾਰ ਜਿਹੜੀ ਲੋਕਾਂ ਤੇ ਪਏਗੀ, ਦਾਲਾਂ ਦੇ ਉੱਤੇ ਐਮਐਸਪੀ ਵਧਾ ਦਿੰਦੀ ਆ, ਉਸ ਤੋਂ ਨਾਲੋਂ ਵੱਧ ਤਾਂ ਦਾਲ ਕੀ ਰੇਟ ਹੋ ਜਾਏਗੀ ਲੋਕਾਂ ਦਾ?
ਮੈਂ ਮੈਂ ਦੱਸਦਾ ਮੈਂ ਦੱਸਦਾ ਇਹ ਇਹ ਵੀ ਮੈਂ ਦੱਸ ਦਿੰਦਾ। ਬਹੁਤ ਸੋਹਣੇ ਸਵਾਲ ਹੈ, ਚੰਗੇ ਚੰਗੇ, ਮੈਨੂੰ ਬੜੀ ਖੁਸ਼ੀ ਹੈ ਕਿ ਇਸ ਇਸ ਟੌਪਿਕ ਦੇ ਉੱਤੇ ਸਵਾਲ ਹੋਣ ਲੱਗੇ ਆ। ਅੱਜ ਜਿਹੜੀ ਦਾਲ ਹੈ ਸਾਡੀ, ਮੂੰਗੀ ਵਿਕਦੀ ਹੈ ਅੱਠ ਹਜ਼ਾਰ ਨੂੰ, ਖਪਤਕਾਰ ਨੂੰ ਮੂੰਗੀ ਦੀ ਦਾਲ ਮਿਲਦੀ ਹੈ ਡੇਢ ਸੌ ਰੁਪਏ ਕਿਲੋ। ਕਮਾਈ ਕੌਣ ਕਰ ਰਿਹਾ ਹੈ? ਮੀਡੀਏਟਰ ਕਰ ਰਹੇ ਹਨ। ਅਸੀਂ ਉੱਥੇ ਵੀ ਕਿਹਾ ਕਿ ਯਾਰ ਤੁਸੀਂ ਇਹਨਾਂ ਨੂੰ ਜੇ ਐਮਐਸਪੀ ਨਿਰਧਾਰਤ ਹੋ ਜੇ, ਤੈਅ ਹੋ ਜੇ, ਪਤਾ ਲੱਗ ਜੇ, ਹਰ ਇੱਕ ਕੰਜ਼ਿਊਮਰ ਨੂੰ ਪਤਾ ਲੱਗ ਜੇ ਕਿ ਜਿਹੜੀ ਮੂੰਗੀ ਹੈ ਉਹ ਅੱਠ ਹਜ਼ਾਰ ਨੂੰ ਕਿਲੋ ਕੁਇੰਟਲ ਹੈ ਜਾਂ ਯਾਨੀ ਅੱਸੀ ਰੁਪਏ ਕਿਲੋ ਹੈ, ਪਤਾ ਲੱਗ ਜੇ ਹਰੇਕ ਬੰਦੇ ਨੂੰ। ਤੇ ਜਦੋਂ ਹਰ ਇੱਕ ਨੂੰ ਪਤਾ ਲੱਗ ਜਾਏਗਾ ਤਾਂ ਫਿਰ ਉਹ ਸੋਚੇਗਾ ਨਾ ਵੀ ਤੂੰ ਭਾਈ ਡੇਢ ਸੌ ਕਿਉਂ ਲਾ ਰਿਹਾ ਹੈ।
ਕੰਟਰੋਲ ਹੋਏਗਾ। ਅਗਲੀ ਗੱਲ, ਅਸੀਂ ਇਹ ਵੀ ਕਿਹਾ ਸੀ ਸਰਕਾਰ ਨੂੰ ਕਿ ਤੁਸੀਂ ਮੁਨਾਫਾ ਜਿਹੜਾ ਦੇਣਾ ਹੈ ਮੀਡੀਏਟਰ ਨੂੰ, ਉਹ ਇੱਕ ਸੀਮਾ ਤੈਅ ਕਰੋ, ਦਸ ਪਰਸੈਂਟ ਕਰ ਦਿਓ, ਬਾਰਾਂ ਪਰਸੈਂਟ ਕਰ ਦਿਓ, ਪੰਦਰਾਂ ਪਰਸੈਂਟ ਕਰ ਦਿਓ। ਜਿਹੜਾ ਆਦਮੀ ਉਸ ਤੈਅ ਕੀਤੇ ਮੁਨਾਫੇ ਤੋਂ ਵੱਧ ਮੁਨਾਫਾ ਚਾਰਜ ਕਰੇਗਾ ਕੰਜ਼ਿਊਮਰ ਤੋਂ, ਉਹਦੇ ਖਿਲਾਫ ਮੁਕੱਦਮਾ ਦਰਜ ਹੋਵੇ, ਤਾਂ ਕਿ ਕੰਜ਼ਿਊਮਰ ਨੂੰ ਵੀ ਸਸਤਾ ਮਿਲੇ ਤੇ ਸਾਡਾ ਵੀ ਪੂਰਾ ਰੇਟ ਮਿਲ ਜੇ। ਹੁਣ ਇੱਕ ਸਵਾਲ ਹੋਰ ਹੈ, ਤੁਹਾਡਾ ਜਵਾਬ ਦੇ। ਅੱਜ ਭਾਰਤ ਪੌਣੇ ਦੋ ਲੱਖ ਕਰੋੜ ਰੁਪਏ ਦਾ ਪਾਮ ਆਇਲ ਤੇ ਦਾਲਾਂ, ਲਗਭਗ ਚਾਲੀ ਹਜ਼ਾਰ ਕਰੋੜ ਦੀਆਂ ਦਾਲਾਂ ਬਾਹਰੋਂ ਮੰਗਾ ਰਹੇ ਹਨ। ਅਗਰ ਬਾਹਰਲੀਆਂ ਦਾਲਾਂ ਸਾਡੇ ਕਿਸਾਨ, ਮਤਲਬ ਪਬਲਿਕ ਨੂੰ ਖਵਾਈਆਂ ਜਾ ਰਹੀਆਂ ਨੇ, ਤੇ ਕੀ ਉਹ ਦਾਲਾਂ ਪੰਜਾਬ ਦੇ ਅੰਦਰ, ਕੀ ਭਾਰਤ ਦੇ ਅੰਦਰ ਨਹੀਂ ਹੋ ਸਕਦੀਆਂ? ਹੋ ਸਕਦੀਆਂ ਨੇ। ਜੇ ਉਹ ਦਾਲਾਂ ਇੱਥੇ ਪੈਦਾ ਹੋਣ, ਉਹਨਾਂ ਦੇ ਖਰਚੇ ਘਟਣ, ਤਾਂ ਸੁਭਾਵਿਕ ਉਹਨਾਂ ਦੇ ਰੇਟ ਘੱਟ ਵੀ ਘੱਟ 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 ਦੇ ਰੇਟ ਤੇ ਵੀ ਸਾਡੇ ਲੋਕਾਂ ਨੂੰ ਮਿਲ ਸਕਦੀਆਂ ਨੇ। ਸੋ ਇਸ ਕਰਕੇ ਜਿਹੜਾ ਸਾਡੇ ਆਮ ਖਪਤਕਾਰ ਤੇ ਬੋਝ ਹੈ, ਉਹ ਉਹ ਮੀਡੀਏਟਰ ਦਾ ਹੈ, ਉਹ ਵਪਾਰੀ ਦਾ ਹੈ, ਕਿਸਾਨ ਦਾ ਨਹੀਂ।
ਪਰ ਸਰਕਾਰ ਦਾ ਉਸ ਵੇਲੇ ਦਾਅਵਾ ਤੇ ਇਹੀ ਸੀਗਾ ਕਿ ਮੀਡੀਏਟਰ ਖਤਮ ਕਰ ਰਹੇ ਹਾਂ, ਸਿੱਧੀ ਕਿਸਾਨ ਨੂੰ ਖਰੀਦ ਕਰਾਂਗੇ।
ਮੈਂ ਇਹੀ ਤਾਂ ਅਸੀਂ ਕਹਿ ਰਹੇ ਹਾਂ, ਸਰਕਾਰ ਕਰੇ ਨਾ, ਸਰਕਾਰ ਕਰ ਨਹੀਂ ਰਹੀ। ਰੌਲਾ ਤੇ ਇਸ ਗੱਲ ਦਾ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਕਿਉਂ ਮੰਗ ਰਹੇ ਆ? ਸਰਕਾਰ ਸਾਨੂੰ ਇਸੇ ਗੱਲ ਤੋਂ ਭੱਜ ਰਹੀ ਹੈ ਕਿ ਜੀ ਇੰਨੇ ਰੁਪਈਏ ਖਰਚ ਆਉਣਗੇ ਜੇ ਅਸੀਂ ਸਾਰੇ ਖੀਰ ਖਰੀਦਾਂਗੇ। ਤਾਂ ਮੈਂ ਕਹਿੰਦਾ ਵੀ ਜੇ ਸਰਕਾਰ ਖਰੀਦਣਾ ਚਾਹੁੰਦੀ ਤਾਂ ਖਰੀਦੇ, ਅਸੀਂ ਇਹ ਨਹੀਂ ਕਹਿ ਰਹੇ ਵੀ ਨਾ ਖਰੀਦੇ। ਹਾਂ, ਅਸੀਂ ਇਹ ਜ਼ਰੂਰ ਕਹਿ ਰਹੇ ਹਾਂ ਕਿ ਜਿਹੜਾ ਵਪਾਰੀ ਮੰਡੀ ਤੋਂ ਬਾਹਰ ਖਰੀਦਦਾ ਹੈ, ਉਹ ਵਪਾਰੀ ਮੰਡੀ ਤੋਂ ਬਾਹਰ ਨਾ ਖਰੀਦੇ, ਮੰਡੀ ਦੇ ਅੰਦਰ ਆ ਕੇ ਵਪਾਰੀ ਵੀ ਖਰੀਦ ਸਕਦਾ, ਨੋ ਪ੍ਰੋਬਲਮ, ਸਾਨੂੰ ਕੋਈ ਦਿੱਕਤ ਨਹੀਂ।
ਡੱਲੇਵਾਲ ਸਾਹਿਬ ਦੇ ਇਸ ਤਰ੍ਹਾਂ ਹੀ ਝੋਨਾ ਲੱਗਦਾ ਰਿਹਾ ਪੰਜਾਬ 'ਚ, ਪੰਜਾਬ ਦਾ ਪਾਣੀ ਪਹਿਲਾਂ ਹੀ ਬਹੁਤ ਅੱਗੇ ਜਾ ਚੁੱਕਾ ਹੈ, ਤਾਂ ਤੇ ਆਉਣ ਵਾਲੇ ਟਾਈਮ 'ਚ ਤਾਂ ਫਿਰ ਉਮੀਦ ਨਹੀਂ ਬਚੀ।
ਤੁਹਾਡਾ ਜਿਹੜਾ ਸਵਾਲ ਹੁਣ ਆਇਆ ਹੈ, ਮੈਂ ਇਹਦਾ ਇਹਦਾ ਜਵਾਬ ਲਗਭਗ ਦੇ ਚੁੱਕਿਆ ਕਿ ਪਾਣੀ ਬਚਾਉਣ ਦੀ ਹੀ ਲੜਾਈ ਹੈ। ਪੰਜਾਬ ਦੇ, ਹਰਿਆਣੇ ਦੇ ਲੋਕਾਂ ਦੀ, ਬੱਚਿਆਂ ਦੇ ਭਵਿੱਖ ਬਚਾਉਣ ਦੀ ਹੀ ਲੜਾਈ ਹੈ, ਜਦੋਂ ਅਸੀਂ ਐਮਐਸਪੀ ਦੀ ਗਰੰਟੀ ਕਾਨੂੰਨ ਦੀ ਲੜਾਈ ਲੜਦੇ ਹਾਂ। ਸੋ ਉਹਦੇ ਲਈ ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਗੰਭੀਰਤਾ ਨਾਲ ਵਿਚਾਰ ਕਰਨੀ ਪਏਗੀ ਤੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਪਏਗੀ, ਤਾਂ ਹੀ ਜਾ ਕੇ ਅਸੀਂ ਪਾਣੀ ਬਚਾ ਪਾਵਾਂਗੇ। ਨਹੀਂ
ਸਰਕਾਰ ਨੇ ਇੱਕ ਝੋਨੇ ਦੇ ਪਾਣੀ ਦੇ ਬਚਾਅ ਦੇ ਲਈ।
ਡੱਲੇਵਾਲ ਸਾਹਿਬ, ਤੁਸੀਂ ਕਹਿ ਰਹੇ ਹੋ ਕੱਲ ਪੂਰੇ ਦੇਸ਼ ਕੱਲ ਪੂਰੇ ਦੇਸ਼ ਦੇ ਵਿੱਚ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਦੇ ਪੁਤਲੇ ਸੀ, ਸੀਐਮ ਮਾਨ ਕਹਿ ਰਹੇ ਨੇ ਕਿਸਾਨਾਂ ਦਾ ਪ੍ਰਦਰਸ਼ਨ ਨਹੀਂ ਹੋਊਗਾ, ਤੇ ਕੱਲ ਕਿਵੇਂ ਕਰੋਗੇ ਪ੍ਰਦਰਸ਼ਨ ਕਿਵੇਂ?
ਦੇਖੋ, ਗੱਲ ਇਹ ਹੈ, ਦੇਸ਼ ਨੇ ਆਜ਼ਾਦੀ ਦੀ ਲੜਾਈ ਨੱਬੇ ਸਾਲ ਲੜੀ ਹੈ। ਉਹ ਕਿਹੜਾ ਸਾਨੂੰ ਪ੍ਰੋਟੈਸਟ ਕਰਨ ਦਿੰਦੇ ਸੀ? ਜੇਲ੍ਹਾਂ 'ਚ ਵੀ ਸਿੱਟਦੇ ਰਹੇ, ਜੇਲ੍ਹਾਂ 'ਚ ਵੀ ਸਿੱਟ ਰਹੇ ਨੇ, ਹੁਣ ਕਿਹੜਾ ਕਰਨ ਦੇ ਰਹੇ ਨੇ? ਬੇਇਨਸਾਫੀ ਹੋ ਰਹੀ ਹੈ ਪਿੰਡ ਨਾਲ ਆਪਣੀ ਅੱਖਾਂ ਦੇ ਸਾਹਮਣੇ, ਔਰ ਉਸ ਬੇਇਨਸਾਫੀ ਦੇ ਖਿਲਾਫ ਪਿੰਡ ਨੂੰ, ਸਾਰੇ ਪਿੰਡ ਨੂੰ ਚੱਕ ਕੇ ਜੇਲ੍ਹ ਸਿੱਟਿਆ ਹੋਇਆ।
ਜੇ ਕੋਈ ਉੱਥੇ ਕਿਸਾਨ ਜਥੇਬੰਦੀਆਂ ਨੇ ਦੀ ਸਪੋਰਟ ਤੇ ਜਾਂਦੀਆਂ ਨੇ, ਉਹਨਾਂ ਨੂੰ ਫੜ ਫੜ ਕੇ ਜੇਲ੍ਹ ਸਿੱਟਿਆ ਜਾ ਰਿਹਾ ਹੈ। ਇੱਥੇ ਡੀਸੀ ਆਫਿਸ ਦੇ ਵਿੱਚ ਆਪਾਂ ਪ੍ਰੋਟੈਸਟ ਕਰਨਾ ਸੀਗਾ ਪਿਛਲੇ ਦਿਨਾਂ 'ਚ, ਡੀਸੀ ਆਫਿਸ ਦੇ ਵਿੱਚ ਵੀ ਪ੍ਰੋਟੈਸਟ ਨਹੀਂ ਕਰਨ ਦਿੱਤਾ ਜਾ ਰਿਹਾ। ਇਹੀ ਤਾਂ ਅਸੀਂ ਸਵਾਲ ਕਰਨੇ ਆ ਕਿ ਭਗਵੰਤ ਮਾਨ ਜੀ, ਤੂੰ ਤਾਂ ਕਹਿੰਦਾ ਸੀ ਸੜਕ ਤੇ ਨਾ ਬੈਠੋ, ਅਫਸਰਾਂ ਦੇ ਦਫ਼ਤਰ ਘੇਰ ਲਓ, ਸਾਡੇ ਮੰਤਰੀਆਂ ਦੇ ਦਫ਼ਤਰ ਘੇਰ ਲਓ, ਸਾਡੇ ਘਰ ਘੇਰ ਲਓ। ਉਹ ਭਾਈ, ਤੇਰੇ ਡੀਸੀ ਦੇ ਦਫ਼ਤਰ ਆ ਆਏ ਸੀ, ਕੋਈ ਹਜੇ ਘਿਰਾਓ ਨਹੀਂ ਕੀਤਾ ਸੀ, ਬੈਠ ਕੇ ਗੱਲਬਾਤ ਕਰਨੀ ਸੀ, ਅਜੇ ਤਾਂ ਸਟੇਜ ਲੱਗਣੀ ਸੀ। ਔਰ ਲੋਕਾਂ ਨੂੰ ਚੱਕ ਕੇ ਤੁਸੀਂ ਸਾਰੀ ਪ੍ਰੈਸ ਨੇ ਦੇਖਿਆ ਬਠਿੰਡੇ ਦੇ ਵਿੱਚ ਜੋ ਮਤਲਬ ਗੁੰਡਾਗਰਦੀ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ। ਸੋ ਇਹ ਇਹਨਾਂ ਦਾ ਜਾਰੀ ਰਹਿਣਾ। ਔਰ ਜੇਕਰ ਕੋਈ ਜਾਬਰ ਸਰਕਾਰ ਇਹ ਕਰੇ ਵੀ ਅਸੀਂ ਲੋਕਾਂ ਦੀ ਆਵਾਜ਼ ਬੁਲੰਦ ਹੋਣ ਹੀ ਨਹੀਂ ਦੇਣੀ, ਤਾਂ ਫਿਰ ਲੋਕ ਆਵਾਜ਼ ਬੰਦ ਬੁਲੰਦ ਕਰਨੀ ਬੰਦ ਕਰ ਦੇਣਗੇ। ਸਾਨੂੰ ਪਤਾ ਹੈ ਕਿ ਸਾਡਾ ਜਿਹੜਾ ਬੱਚਿਆਂ ਦਾ, ਸਾਡੇ ਪੰਜਾਬ ਦੇ ਲੋਕਾਂ ਦਾ ਭਵਿੱਖ ਹੈ ਜਿਹੜਾ, ਉਹ ਖਤਰੇ 'ਚ ਹੈ। ਉਹ ਭਵਿੱਖ ਬਚਾਉਣਾ ਤੇ ਸਾਨੂੰ ਲੜਨਾ ਹੀ ਪੈਣਾ, ਜੋ ਮਰਜ਼ੀ ਕਰੇ ਸਰਕਾਰ, ਨਾ ਕਰਨ ਦੇਗੀ ਤਾਂ ਲੜਾਈ ਉਸ ਰੂਪ 'ਚ ਲੜਾਂਗੇ। ਬਹੁਤ
ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ ਅੱਜ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹੋ ਬਠਿੰਡਾ 'ਚ, ਕੀ ਕਾਰਨ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਪੱਤਰਕਾਰ ਦੋਸਤਾਂ ਦਾ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਬੜਾ ਸ਼ਿੱਦਤ ਦੇ ਨਾਲ ਇਸ ਗੱਲ ਤੇ ਲੱਗੇ ਹੋਏ ਹੋ ਕਿ ਲੋਕਾਂ ਦੀ ਤਕਲੀਫ, ਲੋਕਾਂ ਦੀ ਆਵਾਜ਼ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਣੀ, ਔਰ ਉਸੇ ਲੜੀ ਦੇ ਵਿੱਚੋਂ ਸਾਡੇ ਇਸ ਕਸੋਖਾਨਾ ਪਿੰਡ ਦੇ ਲੋਕਾਂ ਦੀ ਆਵਾਜ਼ ਨੂੰ ਵੀ ਤੁਸੀਂ ਪੂਰੀ ਤਾਕਤ ਦੇ ਨਾਲ ਚੱਕਿਆ। ਅੱਜ ਦਾ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਇਸ਼ੂ ਹੈ, ਸਾਡਾ ਮੇਨ ਮੁੱਦਾ ਹੈ, ਅੱਜ ਇੱਕ ਦੋ ਗੱਲਾਂ ਹੋਰ ਨੇ ਜਿਹੜੀਆਂ ਨਵੀਆਂ ਡਿਵੈਲਪਮੈਂਟਸ ਹੋਈਆਂ ਨੇ ਇਸ ਚੱਲਦੇ ਕਸੋਖਾਨਾ ਦੇ ਮੋਰਚੇ ਦੇ ਸੰਬੰਧ 'ਚ। ਦੇਖੋ, ਇਹ ਗੱਲ ਕੋਈ ਲੁਕੀ ਛਿਪੀ ਨਹੀਂ ਹੈ ਕਿ ਇੱਕ ਸ਼ਹਿਰ ਦਾ ਪਾਣੀ ਕੱਢਣਾ ਹੈ, ਗੰਦਾ ਪਾਣੀ, ਤੇ ਇਹ ਕੋਈ ਕਾਨੂੰਨ ਨਹੀਂ ਆਜ਼ਾਦ ਇਜਾਜ਼ਤ ਦਿੰਦਾ, ਕਿਤੇ ਵੀ ਇਹ ਅਲਾਉ ਨਹੀਂ ਕੀਤਾ ਜਾਂਦਾ ਕਿ ਕਿਤੋਂ ਦਾ ਗੰਦਾ ਪਾਣੀ ਕਿਸੇ ਪਿੰਡ ਦੇ ਵਿਚਕਾਰ ਦੀ ਕੱਢਿਆ ਜਾਏ, ਔਰ ਇੱਥੇ ਹੋ ਰਿਹਾ ਹੈ। ਸਵਾਲ ਇੱਥੇ ਖੜਾ ਹੁੰਦਾ ਹੈ ਕਿ ਜੇਕਰ ਮੌੜ ਮੰਡੀ ਦਾ ਗੰਦਾ ਪਾਣੀ ਉਸ ਪਿੰਡ ਵਿੱਚ ਦੀ ਕੱਢਣਾ ਤੇ ਹੋਰ ਕੋਈ ਅਲਟਰਨੇਟ ਨਹੀਂ, ਫਿਰ ਤਾਂ ਕੱਢਿਆ ਜਾ ਸਕਦਾ ਹੈ। ਲੇਕਿਨ ਜਦੋਂ ਅਲਟਰਨੇਟ ਹੈਗਾ ਤਾਂ ਫਿਰ ਉਹ ਗੰਦੇ ਪਾਣੀ ਨੂੰ ਮਤਲਬ ਪਿੰਡ ਦੇ ਵਿੱਚ ਦੀ ਕੱਢਣ ਦੀ ਕੋਈ ਤੁਕ ਨਹੀਂ ਬਣਦੀ। ਇੱਥੋਂ ਤੱਕ ਗੱਲ ਸਾਹਮਣੇ ਆ ਗਈ ਕਿ ਪਿੰਡ ਨੇ ਇਹ ਕਹਿਤਾ ਵੀ ਇੱਕ ਸਾਈਡ ਤੋਂ ਕੱਢ ਕੇ ਲੈ ਜਾਓ। ਉਹਦੇ ਤੋਂ ਵੀ ਮੈਂ ਜੇ ਕਹਾਂ ਕਿ ਭਗਵੰਤ ਮਾਨ ਦੀ ਸਰਕਾਰ ਜਾਂ ਇਹਦਾ ਐਮ ਐਲ ਏ ਆਪਣੇ ਪਾਰਟੀ ਦੇ ਬੰਦਿਆਂ ਦੇ ਥਰੂ ਇਤਰਾਜ਼ ਕਰਵਾ ਕੇ ਜਿੱਧਰ ਦੀ ਪਾਣੀ ਕੱਢਣ ਦਾ ਪਿੰਡ ਵਾਲਿਆਂ ਨੇ ਇਹਨਾਂ ਨੂੰ ਪ੍ਰਪੋਜ਼ਲ ਦਿੱਤੀ, ਉਹਨੂੰ ਅੱਗੋਂ ਰੋਕਿਆ ਗਿਆ। ਇਹਦਾ ਮਤਲਬ ਸਿੱਧ ਹੋ ਗਿਆ ਕਿ ਲੋਕਾਂ ਨੂੰ ਲਤਾੜ ਕੇ ਪਾਣੀ ਪਿੰਡ ਦੇ ਵਿਚਾਲ ਦੀ ਹੀ ਗੰਦਾ ਪਾਣੀ ਕੱਢਣ ਦੀ ਇੱਕ ਵਿਉਂਤਬੰਦੀ ਬਣੀ ਸੀ ਔਰ ਉਹਨੂੰ ਨਿਭਾਇਆ ਗਿਆ। ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਬਈ ਭਗਵੰਤ ਮਾਨ ਜੀ, ਤੁਸੀਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਤੁਹਾਡੇ ਇੱਕ ਇੱਕ ਨੁਮਾਇੰਦੇ ਨੇ, ਇੱਕ ਇੱਕ ਵਿਅਕਤੀ ਨੇ ਇਹ ਰੌਲਾ ਪਾਇਆ ਹੈ ਕਿ ਇਹ ਆਮ ਘਰਾਂ ਦੇ ਮੁੰਡਿਆਂ ਦੀ ਸਰਕਾਰ ਬਣੇਗੀ ਤੇ ਸੱਥਾਂ ਤੋਂ ਸਰਕਾਰ ਚੱਲਿਆ ਕਰੇਗੀ। ਇਹ ਇਹ ਆਪਾਂ ਸਾਰਿਆਂ ਨੇ ਸੁਣਿਆ। ਹੁਣ ਸਵਾਲ ਇਹ ਆ ਵੀ ਉਹ ਪਿੰਡ ਦੀ ਸੱਥ ਹੈ ਜਿਹੜੀ, ਉਹ ਦੁਹਾਈ ਪਿੱਟ ਰਹੀ ਆ, ਕੁਰਲਾ ਰਹੀ ਆ ਕਿ ਸਾਨੂੰ ਆ ਗੰਦਾ ਪਾਣੀ ਕਿਉਂ ਦਿੱਤਾ ਜਾ ਰਿਹਾ, ਕਿਉਂ ਸਾਨੂੰ ਗੰਦੇ ਪਾਣੀ ਦੇ ਵਿੱਚ ਡੋਬਿਆ ਜਾ ਰਿਹਾ। ਅਗਰ ਕਿਤੇ ਵੀ ਪਾਣੀ ਲੀਕ ਹੋ ਗਿਆ, ਜਿਹੜੇ ਘਰਾਂ ਦੇ ਨੇੜੇ ਪਾਣੀ ਲੀਕ ਹੋ ਗਿਆ, ਉਹਨਾਂ ਘਰਾਂ ਨੂੰ ਤਾਂ ਨਾ ਰਾਤ ਨੂੰ ਚੈਨ ਆਉਣੀ ਹੈ, ਨਾ ਦਿਨੇ ਚੈਨ ਆਉਣੀ। ਉਹਨਾਂ ਵਾਸਤੇ ਤਾਂ ਨਰਕ ਬਣ ਗਿਆ ਨਾ, ਔਰ ਉਹ ਨਰਕ ਬਣਾਇਆ ਜਾ ਰਿਹਾ ਹੈ, ਜਾਣਬੁੱਝ ਕੇ ਬਣਾਇਆ ਜਾ ਰਿਹਾ ਹੈ। ਔਰ ਉਹਦੇ ਤੋਂ ਅੱਗੇ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਦੇਖੋ ਪਿੰਡ ਨੇ ਇਹ ਲੜਾਈ ਲੜਦਿਆਂ ਪੱਚੀ ਛੱਬੀ ਬੰਦੇ ਜੇਲ੍ਹ ਚਲੇ ਗਏ, ਤਿੰਨ ਬੰਦੇ ਪਿੰਡ ਦੇ ਉੱਥੇ ਭੁੱਖ ਹੜਤਾਲ ਤੇ ਬੈਠੇ ਆ, ਜਥੇਬੰਦੀ ਦੇ ਜਿਹੜੇ ਵਰਕਰ ਨੇ ਸਾਡੇ ਆਗੂ ਸਾਹਿਬਾਨ, ਉਹ ਜੇਲ੍ਹ 'ਚ ਚਲੇ ਗਏ, ਜਿਨ੍ਹਾਂ ਦੇ ਵਿੱਚੋਂ ਨੌ ਆਦਮੀ ਭੁੱਖ ਹੜਤਾਲ ਤੇ ਸੀ ਉੱਥੇ ਜੇਲ੍ਹ 'ਚ, ਔਰ ਉਹਨਾਂ ਨੌਆਂ ਦੇ ਵਿੱਚੋਂ ਤਿੰਨ ਦੀ ਕੱਲ੍ਹ ਸਿਹਤ ਵਿਗੜੀ ਆ, ਹਾਲਾਤ ਵਿਗੜਿਆ, ਜਿਨ੍ਹਾਂ ਨੂੰ ਸਿਵਲ ਹਸਪੀਟਲ ਮੁਕਤਸਰ ਦੇ ਵਿੱਚ ਇਹਨਾਂ ਨੇ ਲੈ ਕੇ ਗਏ, ਚੈੱਕਅਪ ਕਰਵਾਇਆ। ਲੇਕਿਨ ਉਹਨਾਂ ਦੀ ਲੜਾਈ ਉਹ ਜਿਹੜੀ ਲੜ ਰਹੇ ਨੇ ਉਹ ਜਾਰੀ ਹੈ ਕਿ ਵੀ ਅਸੀਂ ਕਿਸੇ ਤਰ੍ਹਾਂ ਦੀ ਕੋਈ ਮੈਡੀਕਲ ਏਡ ਨਹੀਂ ਲੈਣੀ, ਕੋਈ ਮੈਡੀਕਲ ਸਹੂਲਤ ਨਹੀਂ ਲੈਣੀ, ਕੋਈ ਦਵਾਈ ਨਹੀਂ ਲੈਣੀ। ਔਰ ਸਾਡੇ ਕਾਕਾ ਸਿੰਘ ਜੀ ਕੋਟੜਾ ਜਿਹੜੇ ਜਨਰਲ ਸੈਕਟਰੀ ਨੇ ਜਥੇਬੰਦੀ ਦੇ, ਮੇਰੇ ਤੋਂ ਮੇਰੇ ਨਾਲ ਮੇਰੇ ਬਰਾਬਰ ਦੇ ਨੇ, ਉਹ ਉੱਥੇ ਗਏ ਨੇ। ਜਿਸ ਤਰੀਕੇ ਦੇ ਨਾਲ ਜਿਹੋ ਜਿਹਾ ਬਿਹੇਵੀਅਰ ਕਰਕੇ ਕਾਕਾ ਸਿੰਘ ਕੋਟੜਾ ਨੂੰ ਤੇ ਸਾਡੀਆਂ ਉੱਥੇ ਬੀਬੀਆਂ ਨੂੰ ਉੱਥੇ ਲੈ ਕੇ ਗਏ ਨੇ ਜੇਲ੍ਹ ਦੇ ਵਿੱਚ, ਅੰਮ੍ਰਿਤਸਰ ਜੇਲ੍ਹ ਦੇ ਵਿੱਚ ਉਹਨਾਂ ਨੂੰ ਬੰਦ ਕੀਤਾ ਹੈ, ਇਹ ਅਤੀ ਨਿੰਦਣਯੋਗ ਹੈ। ਇਹ ਤੁਸੀਂ ਸਾਰੀ ਪ੍ਰੈਸ ਨੇ ਦੇਖਿਆ ਕਿ ਇੱਕ ਬੀਬੀ ਨੇ ਉੱਥੇ ਜ਼ਹਿਰ ਪੀਣ ਦੀ ਵੀ ਕੋਸ਼ਿਸ਼ ਕੀਤੀ ਹੈ ਕਿ ਮੈਂ ਆਪਦੀ ਜਾਨ ਦੇ ਦੂੰਗੀ, ਲੇਕਿਨ ਸਾਡੇ ਪਿੰਡ ਨੂੰ ਇਹ ਜਿਹੜਾ ਗੰਦਾ ਪਾਣੀ ਦਿੱਤਾ ਜਾ ਰਿਹਾ ਇਹਦਾ ਅਸੀਂ ਵਿਰੋਧ ਕਰਦੇ ਹਾਂ। ਉਹਦੀ ਵੀ ਕੋਈ ਪਰਵਾਹ ਨਹੀਂ। ਇਹਦਾ ਮਤਲਬ ਲੋਕ ਮਰਦੇ ਆ ਤਾਂ ਮਰਨ, ਲੋਕ ਭੁੱਖੇ ਰਹਿ ਕੇ ਮਰਦੇ ਆ ਤਾਂ ਮਰਨ, ਲੇਕਿਨ ਪਾਣੀ ਇੱਕ ਐਮਐਲਏ ਦੀ ਈਗੋ ਨੂੰ ਕਾਇਮ ਰੱਖਣਾ, ਉਹਦੀ ਈਗੋ ਨੂੰ ਮਜ਼ਬੂਤ ਕਰਦਾ, ਉਹਦੀ ਈਗੋ ਨੂੰ ਪੱਠੇ ਪਾਉਣ ਵਾਸਤੇ ਸਰਕਾਰ ਤੇ ਪ੍ਰਸ਼ਾਸਨ ਸਾਰਾ ਇਸ ਗੱਲ ਦੇ ਉੱਤੇ ਜ਼ੋਰ ਦੇ ਕੇ ਲੱਗਿਆ ਹੋਇਆ। ਅੱਜ ਮੈਨੂੰ ਰਿਪੋਰਟ ਮਿਲੀ ਹੈ।